ਤੋ ਪ੍ਰੇਮ ਖੇਲਨ ਦਾ ਚਾਉ ਸਿਰ ਧਰ ਤਲੀ ਗਲੀ ਮੇਰੀ ਆਓ ਇਤ ਮਾਰਗ ਪੈਰ ਤਰੀਜਾ ਸਿਰ ਦੀਜੇ ਕਾਣ ਨਾ ਕੀਜੇ ਅੱਜ ਸਮੁੱਚਾ ਖਾਲਸਾ ਪੰਥ ਗੁਰੂ ਨਾਨਕ ਨਾਮ ਲੇਵਾ ਸਿੱਖ ਜੂਨ 1984 ਦੇ ਵਿੱਚ ਜੋ ਉਸ ਵੇਲੇ ਦੀ ਕਾਂਗਰਸੀ ਭਾਰਤੀ ਹਕੂਮਤ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਤੇ ਹਮਲਾ ਕੀਤਾ ਆਪਣੀ ਫੌਜਦਾਰ ਦੁਆਰਾ ਤੋਪਾਂ ਟੰਕਾ ਨਾਲ ਔਰ ਸਿੱਖਾਂ ਦੇ ਸਰਬੋਤਮ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਜਿਹਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਜਦੋਂ ਉਹਨੂੰ ਸ਼ਹੀਦੀਪੁਰ ਵੀ ਉਹ ਮਨਾਉਣਾ ਹੀ ਸੰਗਤ ਬੱਚੇ ਸਾਡੇ ਛੋਟੇ ਛੋਟੇ ਬੀਬੀਆਂ ਸ਼ਹੀਦ ਹੋਈਆਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ ਅੱਜ ਉਸ ਕੱਲੂ ਘਾਰੇ ਦੀ ਅਸੀਂ 41ਵਾਂ ਵਰਾ ਜਿਹੜਾ ਉਹ ਯਾਦ ਕਰ ਰਹੇ ਹਾਂ ਸਿੱਖ ਚੇਤਿਆਂ ਦੇ ਵਿੱਚ ਇਹਨੂੰ ਕੱਲੂ ਘਾਰਾ ਕਿਹਾ ਜਾਂਦਾ ਲੂ ਘਾਰੇ ਦਾ ਮਤਲਬ ਹੁੰਦਾ ਸਰਬਨਾਸ਼ ਜਦੋਂ ਕਿਸੇ ਕੌਮ ਨੂੰ ਸਰਬਨਾਸ਼ ਕਰਨ ਦੀ ਕੋਈ ਸਾਜ਼ਿਸ਼ ਹੋਵੇ ਉਹਨੂੰ ਸਿੱਖ ਰਵੈਤਾਂ ਦੇ ਵਿੱਚ ਲੂ ਘਾਰੇ ਦੇ ਨਾਮ ਨਾਲ ਯਾਦ ਕੀਤਾ ਜਾਂਦਾ ਇਹਨਾਂ ਦਿਨਾਂ ਨੂੰ ਰੰਧ ਦੀ ਦੁਨੀਆ ਤੱਕ ਸਿੱਖ ਕਦੀ ਭੁੱਲ ਨਹੀਂ ਸਕਦੇ ਸਿੱਖ ਚੇਤਿਆਂ ਦੇ ਵਿੱਚ ਇਹ ਦਿਨ ਸਦਾ ਰਹਿਣਗੇ ਇਹ ਨਾਲ ਹੀ ਉਸ ਵੇਲੇ ਲੱਖਾਂ ਦੀ ਫੌਜ ਦੇ ਨਾਲ 20ਵੀਂ ਸਦੀ ਦੇ ਮਹਾਨ ਸਿੱਖ ਅਮਰ ਸ਼ਹੀਦ ਕੌਮੀ ਯੋਧੇ ਦੰਦਮੇ ਟਕਸਾਲ ਦੇ 14ਵੀਂ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਰਨਲ ਸੁਬੇਕ ਸਿੰਘ ਜੀ ਭਾਈ ਅਮਰੀਕ ਸਿੰਘ ਜੀ ਬਾਬਾ ਠਾਰਾ ਸਿੰਘ ਜੀ ਅਤੇ ਹੋਰ ਬਿਆਨਤ ਸਿੰਘ ਲੜਦਿਆਂ ਹੋਇਆਂ ਸ਼ਹਾਦਤ ਪਾ ਗਏ ਉਹਨਾਂ ਨੇ ਗੁਰੂ ਦੇ ਉਹਨਾਂ ਬਚਨਾਂ ਨੂੰ ਸੱਚ ਕਰਕੇ ਦਿਖਾਇਆ ਮੋਹੇ ਮਰਨੇ ਕਾ ਚਾਉ ਹੈ ਮਰੂ ਤਾ ਹਰ ਕਾ ਦਵਾਰ ਉਹਨਾਂ ਨੇ ਇਹਨਾਂ ਗੁਰੂ ਬਚਨਾਂ ਦੀ ਵੀ ਕਮਾਈ ਕੀਤੀ ਸੂਰਾ ਸੋ ਪਹਿਚਾਨੀ ਹੈ ਜੋ ਲਰੈਦੀਨ ਕਾਹੇਤ ਉਰਜਾ ਪੁਰਜਾ ਕਟ ਮਰੇ ਕਬ ਹੂ ਨਾ ਛੱਡ ਖੇਤ ਅੱਜ 41 ਬਰੇ ਹੋ ਗਏ ਨੇ ਉਹਦੇ ਤੋਂ ਬਾਅਦ ਨਵੰਬਰ ਦੇ ਵਿੱਚ ਵੀ ਸਿੱਖਾਂ ਦਾ ਜੈਨੋਸਾਈਡ ਇਸ ਧਰਤੀ ਦੇ ਉੱਤੇ ਹੋਇਆ ਪਰ ਨਿਆਂ ਤੇ ਇਨਸਾਫ ਸਿੱਖਾਂ ਨੂੰ ਨਹੀਂ ਮਿਲਿਆ ਵਾ ਅੱਜ ਵੀ ਮੈਂ ਮਾਤਾ ਗੁਰਜੀਤ ਕੌਰ ਨੂੰ ਪਰਸੋਂ ਮਿਲਿਆ ਜਿਹਦੇ ਚਾਰ ਪੁੱਤ ਸ਼ਹੀਦ ਹੋਏ ਪਤੀ ਸ਼ਹੀਦ ਹੋਇਆ ਔਰ ਜਿਹਦੀ ਧੀ ਇੱਕ ਸ਼ਹੀਦ ਹੋਈ ਦੁਨੀਆਂ ਦੇ ਵਿੱਚ ਐਹੋ ਜੇ ਵਰਤਾਰੇ ਤੁਹਾਨੂੰ ਬਹੁਤ ਘੱਟ ਵੇਖਣ ਨੂੰ ਮਿਲਣਗੇ ਜਦੋਂ ਘਰ ਦੇ ਜਿਹੜੇ ਸੱਤ ਜੀ ਹੋਣ ਉਹਦੇ ਵਿੱਚੋਂ 6 ਜੀ ਚਲੇ ਜਾਣ ਪਰ ਮਾਤਾ ਕੱਲੀ ਰਹਿ ਜਾਵੇ ਤੇ ਉਹ ਪਰ ਮਾਤਾ ਅੱਜ ਵੀ ਇੱਥੇ ਦਰਬਾਰ ਸਾਹਿਬ ਪ੍ਰਕਰਮਾ ਸੇਵਾ ਕਰਦੀ ਬੜੀ ਚੜ੍ਹਦੀ ਕਲਾ ਵਾਂਗੂ ਗੁਰੂ ਪਾਤਸ਼ਾਹ ਨੇ ਸਿੱਖਾਂ ਨੂੰ ਅੰਦਰੋਂ ਬੜੇ ਸਿੱਧਕ ਵਾਲੇ ਬਣਾਇਆ ਬੜੀ ਦ੍ਰਿੜਤਾ ਵਾਲੇ ਬਣਾਇਆ ਔਰ ਸਿੱਖ ਹਮੇਸ਼ਾ ਆਪਣੇ ਗੁਰੂ ਦੇ ਉੱਤੇ ਭਰੋਸਾ ਕਰਦੇ ਆ ਗੁਰੂ ਦੇ ਉੱਤੇ ਭਰੋਸਾ ਕਰਦੇ ਰਹਿਣਗੇ ਮੈਂ ਜਿੱਥੇ ਉਹਨਾਂ ਸ਼ਹੀਦਾਂ ਨੂੰ ਕੋਟਾਨ ਕੋਟ ਪ੍ਰਣਾਮ ਕਰਦਾ ਜਿਹੜੇ ਉਦੋਂ ਸ਼ਹੀਦ ਹੋ ਗਏ ਤੇ ਨਾਲ ਹੀ ਮੈਂ ਕੌਮ ਨੂੰ ਅਪੀਲ ਕਰਦਾ ਅੱਜ ਸਮਾਂ ਵਾ ਹੋਏ 71 ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲਿਵ ਲਾਈ ਅੱਜ ਇਕੱਠੇ ਹੋਣ ਦੀ ਲੋੜ ਆ ਗੁਰਮਖ ਬੈਸੋ ਸਫਾ ਬਿਸ਼ਾਇਦਾ ਜਿਹੜਾ ਸਿਧਾਂਤ ਆ ਅਸੀਂ ਗੁਰਮਖਾਂ ਵਾਂਗ ਬਈਏ ਸੰਵਾਦ ਕਰੀਏ ਕਿਉਂਕਿ ਕੌਮ ਦੇ ਸਾਹਮਣੇ ਅੱਜ ਚੁਣੌਤੀਆਂ ਬਹੁਤ ਵੱਡੀਆਂ ਚੁਣੌਤੀਆਂ ਨੇ ਸਾਡਾ ਮੂੰਹ ਟੱਡਿਆ ਆ ਬੰਦੀ ਸਿੰਘਾਂ ਦੀ ਗੱਲ ਹੋਵੇ ਜਿੰਦਾ ਸ਼ਹੀਦ ਭਾਈ ਬਲਵੰਤ ਸਿੰਘ ਰਾਜਵਾਨਾ ਦੇ ਮਸਲੇ ਦੀ ਗੱਲ ਹੋਵੇ ਕੌਮ ਪਿਛਲੇ ਲੰਮੇ ਸਮੇਂ ਤੋਂ ਲੜਾਈ ਲੜ ਰਹੀ ਆ ਪਰ ਜਿੰਨਾ ਚਿਰ ਤੱਕ ਅਸੀਂ ਇੱਕ ਮੁੱਠ ਹੋ ਕੇ ਖਾਲਸਾ ਹੀ ਝੰਡੇ ਦੇ ਹੇਠਾਂ ਲੜਾਈ ਨਹੀਂ ਲੜਾਂਗੇ ਉਹਨਾਂ ਚਿਰ ਤੱਕ ਸਾਡੀਆਂ ਕੋਸ਼ਿਸ਼ਾਂ ਨੂੰ ਬਹੁਤਾ ਬੂਰ ਨਹੀਂ ਪੈਣਾ ਮੈਂ ਉੱਥੇ ਵੀ ਅਰਦਾਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਕੌਮ ਦੀ ਏਕਤਾ ਦਾ ਜ਼ਿਕਰ ਕੀਤਾ ਗੁਰੂ ਦਾ ਸੰਦੇਸ਼ ਆ ਜਿਹੜਾ ਉਹ ਇਕੱਤਰ ਮਿਲੋ ਮੇਰੇ ਭਾਈ ਉਹ ਗੁਰੂ ਦਾ ਸੰਦੇਸ਼ ਅਰਦਾਸ ਦੇ ਰਾਹੀਂ ਮੈਂ ਚੇਤੇ ਕਰਵਾਇਆ ਕੌਮ ਨੂੰ ਕਿਉਂਕਿ ਮੇਰੀ ਇਹ ਦਲੀ ਸਾ ਇਸ਼ਵਾ ਆਹੀਂ ਇੱਕ ਸਾਂਝਾ ਪਰਿਵਾਰ ਆ ਅਨੰਦਪੁਰ ਦੇ ਵਾਸੀ ਆ ਸਰਬੱਤ ਦੇ ਭਲੇ ਦੀ ਸੋਚ ਵਾਲੇ ਆ ਆਪਾਂ ਅੱਜ ਜਦੋਂ ਆਪਣੇ ਸ਼ਹੀਦਾਂ ਨੂੰ ਯਾਦ ਕਰ ਰਹੇ ਆ ਉਹਨਾਂ ਸ਼ਹੀਦਾਂ ਨੇ ਆਪਣੀਆਂ ਜਾਨਾਂ ਵਾਰਤੀਆਂ ਕੌਮ ਦੇ ਲਈ ਅਸੀਂ ਵੀ ਮਾੜੇ ਮੋਟ ਮਨ ਭੇਦ ਮਤ ਭੇਦ ਛੱਡ ਕੇ ਅੱਜ ਇਕੱਠੇ ਹੋਈਏ ਕ੍ਰੂਸੇਡ ਬਟਾਲੀਏ ਦੇ ਵਿੱਚ ਫੇਰ ਪੋਸਟਰ ਲੱਗੇ ਦਾਅਵੇ ਕੀਤੇ ਜਾ ਰਿਹਾ ਧਰਤੀ ਸਾਡੀ ਆ ਧਰਤੀ ਸਾਡੀ ਆ ਇਹ ਧਰਤੀ ਗੁਰੂਆਂ ਦੀ ਹੈ ਜਿਹੜੇ ਗੁਰੂ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ ਕੌਮ ਨੂੰ ਇਹਨਾਂ ਮਸਲਿਆਂ ਤੇ ਇਕੱਠੇ ਹੋਣਾ ਪਊਗਾ ਔਰ ਵਿਚਰਨਾ ਪਊਗਾ ਸ਼ਹੀਦ ਕੌਮ ਦਾ ਸਰਮਾਇਆ ਆਪਣੀ ਜਾਨ ਦੇ ਕੇ ਉਹਨਾਂ ਨੇ ਕੌਮ ਦਾ ਝੰਡਾ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵੋਚਤਾ ਨੂੰ ਬਲੰਦ ਰੱਖਿਆ ਅੱਜ ਜੇ ਅਸੀਂ ਦਾਨੂ ਅਸੀਂ ਯਾਦ ਕਰ ਰਹੇ ਆ ਧਰਮੀ ਫੌਜੀਆਂ ਨੂੰ ਵੀ ਯਾਦ ਕਰ ਰਹੇ ਆ ਜਿਨ੍ਹਾਂ ਨੇ ਆਪਣੇ ਧਰਮ ਦੇ ਮੁਤਾਬਕ ਬਾਅਦ ਵਿੱਚ ਆਪਣੇ ਧਰਮ ਨੂੰ ਪੈਲ ਦਿੱਤੀ। ਤੋਂ ਉਹਨਾਂ ਨੂੰ ਯਾਦ ਕਰਦਿਆਂ ਮੈਂ ਕੌਮ ਨੂੰ ਅਪੀਲ ਕਰਦਾ ਆਂ ਆਪਾਂ ਇਕੱਠੇ ਹੋਈਏ। ਇਕੱਠੇ ਹੋ ਕੇ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕਰੀਏ ਔਰ ਸਾਹਮਣਾ ਕਰਦਿਆਂ ਆਂ ਗੁਰੂ ਸਾਹਿਬ ਦਾ ਜਿਹੜਾ ਪੈਗਾਮ ਉਹਨੂੰ ਸੰਸਾਰ ਪੱਧਰ ਦੇ ਉੱਤੇ ਆਪਾਂ ਲੈ ਕੇ ਜਾਈਏ। ਉੱਥੇ ਮੈਂ ਵੀ ਗੱਲ ਕੀਤੀ ਅਰਦਾਸ ਇਸ ਖਿੱਤੇ 'ਚ ਸਦਾ ਸ਼ਾਂਤੀ ਰਹੇ। ਇਹ ਗੁਰੂਆਂ ਦਾ ਖਿੱਤਾ ਕਿਉਂਕਿ ਇਹ ਖਿੱਤਾ ਸਦੀਆਂ ਤੋਂ آباد ਵੀ ਰਿਹਾ ਇੱਥੇ ਧਾਰਮਿਕ ਫਲਸਫੇ ਵਧੇ ਫੁੱਲੇ ਇੱਥੇ ਮਾਨਵਤਾ ਵਧੀ ਇਹ ਉਹੀ ਧਰਤੀ ਆ ਜਿੱਥੇ ਜਿਨ੍ਹਾਂ ਨਾਲ ਸਿਧਾਂਤ ਨਹੀਂ ਸੀ ਭਾਵੇਂ ਮਿਲਦੇ ਪਰ ਉਹਨਾਂ ਦੇ ਤਿਲਕ ਜੰਜੂ ਨੂੰ ਵੀ ਖਤਰਾ ਪਿਆ ਤੇ ਗੁਰੂ ਤੇਗ ਬਹਾਦਰ ਪਾਸ਼ਾ ਦੀ 350 ਸਾਲਾ 19ਵੀਂ ਦਸ਼ਤब्दी ਹੁੰਨੀ ਪਾਸ਼ਾ ਨੇ ਤਿਲਕ ਜੰਜੂ ਰਾਖਾ ਪਰ ਤਾਂ ਕਾ ਕਿਹਾ ਜਾਂਦਾ ਗੁਰੂ ਗੋਬਿੰਦ ਸਿੰਘ ਪਾਸ਼ਾ ਨੇ ਕਿਹਾ ਉਹਨਾਂ ਨੇ ਸ਼ਹਾਦਤ ਦਿੱਤੀ ਤੋ ਜਿਹੜੀ ਧਰਤੀ ਦੇ ਉੱਤੇ ਇੰਨੀ ਮਾਨਵਤਾ ਹੋਵੇ ਉੱਥੇ ਹਮੇਸ਼ਾ ਭਾਈਚਾਰਾ ਇਤਫਾਕ ਮੁਹੱਬਤ ਜਿਹੜੀ ਆ ਉਹ ਰਹਿਣੀ ਚਾਹੀਦੀ ਮੈਂ ਇਹ ਗੱਲ ਵੀ ਅਰਦਾਸ ਦੇ ਵਿੱਚ ਉੱਥੇ ਕੀਤੀ ਆ ਬਾਕੀ ਅੱਜ ਮੈਂ ਗੁਰੂ ਦਾ ਲੱਖ ਲੱਖ ਸ਼ੁਕਰਾਨਾ ਕਰਦਾ ਮੈਂ ਪਰਸੋਂ ਵੀ ਇਹ ਗੱਲ ਕਹੀ ਸੀ ਮੇਰਾ ਗੁਰੂ ਦੇ ਉੱਤੇ ਅਟੁੱਟ ਪ੍ਰੋਸਾ ਅਰਦਾਸ ਸਿੱਖ ਦੇ ਜੀਵਨ ਦਾ ਅਹਿਮ ਅੰਗ ਆ ਅਸੀਂ ਜਦੋਂ ਕੋਈ ਵੀ ਅਰਦਾਸ ਕਰਦੇ ਆ ਗੁਰੂ ਅੱਗੇ ਸੱਚੇ ਦਿਲੋਂ ਕਰੀਏ ਪਾਤਸ਼ਾਹ ਅਰਦਾਸ ਸੁਣਦਾ ਮੈਂ ਗੁਰੂ ਦਾ ਸ਼ੁਕਰਾਨਾ ਕਰਦਾ ਅਰਦਾਸ ਸੁਣੀ ਅੱਜ ਦਾ ਇਹ ਜਿਹੜਾ 41ਵਾਂ ਕਲੂ ਘਾਰਾ ਸਾਡਾ ਜੂਨ 1984 ਦਾ ਅਕਾਲ ਤਖਤ ਸਾਹਿਬ ਤੇ ਹਮਲੇ ਨੂੰ ਮਨਾ ਰਹੇ ਆ ਅੱਜ ਬਹੁਤ ਸ਼ਾਂਤਮਈ ਔਰ ਕੌਮੀ ਇਤਿਫਾਕ ਦੇ ਨਾਲ ਤੁਸੀਂ ਉੱਥੇ ਦੇਖਿਆ ਕਿ ਸਾਰਾ ਕੁਝ ਇਹ ਲੰਘ ਗਿਆ ਸਾਰਿਆਂ ਨੇ ਅੱਜ ਸ਼੍ਰੀ ਅਕਾਲ ਤੱਕ ਸਭ ਦੀ ਸਰਵੋੱਚਤਾ ਨੂੰ ਪ੍ਰਵਾਨ ਕਰਦੇ ਹਾਂ ਉਥੇ ਪੂਰਨ ਸ਼ਾਂਤਮਈ ਰੱਖੀ ਔਰ ਜਦੋਂ ਮੈਂ ਅਰਦਾਸ ਕੀਤੀ ਅਰਦਾਸ ਵਿੱਚ ਸਾਰਿਆਂ ਦੇ ਮਨ ਗੁਰੂ ਨਾਲ ਜੁੜੇ ਆਪਣੇ ਸ਼ਹੀਦਾਂ ਨੂੰ ਚੇਤਿਆਂ ਚ ਲਿਆਂਦਾ ਸੀ ਤੋਂ ਗੁਰੂ ਪਾਤਸ਼ਾਹ ਨੇ ਅੱਜ ਬਹੁਤ ਸ਼ਾਂਤਮਈ ਇਹ ਘੱਲੂ ਘਰਾ ਦੇਣ ਲਗਾਤਾ ਮੈਂ ਗੁਰੂ ਪਾਤਸ਼ਾਹ ਦਾ ਗੁਰੂ ਖਾਲਸਾ ਪੰਥ ਦਾ ਸਮੂੱਚੀਆਂ ਜਿਹੜੀਆਂ ਸਿੱਖ ਜਥੇਬੰਦੀਆਂ ਦਲ ਪੰਥਾਂ ਟਕਸਾਲਾਾਂ ਵਾਂ ਹੋਰ ਸਿੱਖ ਜਥੇਬੰਦੀਆਂ ਰਾਜਸੀ ਧਾਰਮਿਕ ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਕਿ ਅੱਜ ਆਪਾਂ ਦੁਨੀਆ ਨੂੰ ਇੱਕ ਸੰਦੇਸ਼ ਦਿੱਤਾ ਹਾਲਾਤ ਦੇਵੇਂ ਦੇ ਮਰਜ਼ੀ ਹੋਣ ਜਦੋਂ ਗੁਰੂ ਸਾਡੇ ਤੇ ਕਿਰਪਾ ਕਰੇ ਤੇ ਅਸੀਂ ਅੰਦਰੋਂ ਗੁਰੂ ਦੇ ਨਾਲ ਜੁੜਨ ਦੀ ਭਾਵਨਾ ਨਾ ਬਹਿ ਜਾਈਏ ਅਸੀਂ ਬਹਿ ਸਕਦੇ ਆ ਅੱਜ ਅਕਾਲ ਤਖਤ ਸਾਹਿਬ ਤੋਂ ਮੈਸੇਜ ਗਿਆ ਕਿ ਸਿੱਖ ਇਕੱਠੇ ਆ ਇਕੱਠੇ ਬਹਿ ਸਕਦੇ ਆ ਤੇ ਇਦਾਂ ਹੀ ਇਕੱਠੇ ਚੱਲਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਪੜਿਆ ਜਾਂਦਾ ਚਤਿਹਾਰ ਬੋਲ ਚੁੱਪਿਆ ਰਹੋ ਚੁੱਪਿਆ ਚੁੱਪ ਇਹ ਸ਼ਹੀਦਾਂ ਨੂੰ ਨਮਨ ਕੀਤਾ ਜਾ ਰਿਹਾ ਕਾਲੀ ਦਸਤਾਰ ਤੁਸੀਂ ਸਜਾਈ ਹੋਈ ਹੈ ਤਾਂ ਇਹ ਸ਼ਹੀਦਾਂ ਨੂੰ ਨਮਨ ਕਰਕੇ ਸਜਾਈਏ ਬਿਲਕੁਲ ਜੀ ਮੈਂ ਆਪਣੇ ਕੌਮ ਦੇ ਮਹਾਨ ਸ਼ਹੀਦਾਂ ਨੂੰ ਯਾਦ ਕਰਦਿਆਂ ਕਾਲੇ ਰੰਗ ਦੀ ਜਿਹੜੀ ਦਸਤਾਰ ਆ ਕਿਉਂਕਿ ਇਹ ਰੋਜ਼ ਰੋਜ਼ ਵਜੋਂ ਸਜਾਈ ਜਾਂਦੀ ਹੈ ਦੇਖੋ ਹਰ ਸਿੱਖ ਆਪਣੇ ਗੁਰਧਾਮਾਂ ਤੇ ਹੋਏ ਉਸ ਦੇਸ਼ ਦੇ ਵਿੱਚ ਸਾਡੇ ਗੁਰਧਾਮਾਂ ਤੇ ਹਮਲਾ ਆਇਆ ਜਿਸ ਦੇਸ਼ ਦੇ ਲਈ ਸਾਡੀਆਂ ਸਭ ਤੋਂ ਜ਼ਿਆਦਾ ਸ਼ਹਾਦਤਾਂ ਅੱਜ ਵੀ ਰਾਜ ਸਭਾ ਦਾ ਤੁਸੀਂ ਡਾਟਾ ਕੱਢ ਲਓ ਸਭ ਤੋਂ ਜ਼ਿਆਦਾ ਜਿਹੜੀਆਂ ਫੌਜੀ ਵਿਧਵਾ ਬੀਬੀਆਂ ਸਾਡੇ ਪੰਜਾਬ ਦੀਆਂ ਸਾਡੇ ਹੀ ਦੇਸ਼ ਦੀ ਫੌਜ ਨੇ ਸਾਡੇ ਹੀ ਗੁਰਦੁਆਰਿਆਂ ਦੇ ਉੱਤੇ ਪਾਤਸ਼ਾਹ ਦੇ ਸਿੱਧੀ ਪੂਰਬ ਵਾਲੇ ਦਿਨ ਸਿੱਧੀ ਢਾਡੇ ਤੇ ਅਟੈਕ ਕੀਤਾ ਤੋਂ ਸਿੱਖ ਅੱਜ ਤੁਸੀਂ ਕੁੱਲ ਅੱਜ ਦਾ ਮਾਹੌਲ ਤੇ ਸਾਰਿਆਂ ਨੂੰ ਪਤਾ ਨਾ ਹਾਂ ਠੀਕ ਆ ਅਹੀਂ ਕਦੀ ਡਰਦੇ ਨਹੀਂ ਸਿੱਖ ਅਹੀਂ ਚੜ੍ਹਦੀ ਕਲਾ ਚ ਪਰ ਅਹੀਂ ਆਪਣੇ ਸਿਧਾਨੂ ਪ੍ਰਣਾਮ ਕਰਦੇ ਆ ਤੇ ਜੋ ਅਜੇ ਤੱਕ ਇਨਸਾਫ ਨਹੀਂ ਮਿਲਿਆ ਸਾਨੂੰ ਉਹਨੂੰ ਅਹੀਂ ਆਪਣੀ ਗੱਲ ਕਰਦੇ ਆ ਤੇ ਇਹੀ ਇੱਕ ਹੈ ਜਿਹੜਾ ਕਦਮ ਕਾਲੋ ਮੋਕੇ ਜਿਹੜਾ ਸੇਖ ਸਾਹਿਬ ਜਥੇਦਾਰ ਬਈ ਪੜਾਅ ਸਿਲੀ ਬਈ ਹੋਇਆ ਜੀ ਕਿ ਕਿਹੜਾ ਬਾਲਟਕ ਸਾਹਿਬ ਦੀ ਫਸੀਲ ਤੋਂ ਕਿਸੇ ਜਥੇਦਾਰ ਸਾਹਿਬ ਨੇ ਕੌਮ ਦੇ ਨਾਮ ਸੰਦੇਸ਼ ਨਾ ਜਾਰੀ ਕੀਤਾ ਹੋਵੇ ਫਸੀਲ ਇਹ ਅਰਦਾਸ ਲਈ ਸਤਾਰਨ ਕੀ ਰਾਜੂ ਅੰਦੀ ਬੋਲੋ ਹਾਂ ਮੇਰੀ ਗੱਲ ਸੁਣੋ ਕੋਈ ਤੁਹਾਨੂੰ ਬੋਲ ਸੁਣ ਰਿਹਾ ਜੀ ਇੱਕ ਵਾਰ ਜ਼ਰੂਰ ਅਰਦਾਸ ਸੁਣੀ ਤੁਸੀਂ ਅਰਦਾਸ ਗੁਰੂ ਦੇ ਚਰਨਾਂ ਚ ਹੁੰਦੀ ਹੈ ਕੌਮ ਦੇ ਨਾਲ ਤੇ ਸੰਦੇਸ਼ ਨਹੀਂ ਹੁੰਦਾ ਤੁਸੀਂ ਮੇਰੀ ਮੇਰੀ ਇੱਕ ਗੱਲ ਜਦੋਂ ਆਪਾਂ ਕਿਹਾ ਕਿ ਸੱਚੇ ਪਾਤਸ਼ਾਹ ਤੁਹਾਡਾ ਸਿਧਾਂਤ ਆ ਤੁਸੀਂ ਇੱਕ ਸ਼ਬਦ ਨੋਟ ਕੀਤਾ ਹੈ ਉੱਤੇ ਤੁਹਾਡਾ ਸੰਦੇਸ਼ ਆ ਕੋਈ ਇਕੱਤਰ ਮਿਲੋ ਮੇਰੇ ਭਾਈ ਇਹ ਸਿੱਖਾਂ ਦੇ ਚੇਤਿਆਂ ਦੇ ਵਿੱਚ ਰਵੇ ਅਹੀਂ ਇਕੱਤਰ ਹੋ ਜਾਈ ਸਮੇਂ ਦੀ ਨਜਾਕਤ ਗੁਰੂ ਨੇ ਸਾਨੂੰ ਵਿਵੇਕ ਬੁੱਧ ਦਿੱਤੀ ਆ ਗੁਰਬਾਣੀ ਨੇ ਆਖਿਆ ਹਾਰ ਪਰਿਓ ਸੁਆਮੀ ਕੈ ਦੁਆਰੇ ਦਿੱਜੈ ਬੁੱਧ ਵਿਵੇਕਾ ਜਦੋਂ ਆਪਾਂ ਕੌਮ ਦੇ ਵੱਡੇ ਹਿੱਤ ਵੇਖਣੇ ਹੋਣ ਮੈਂ ਉੱਥੇ ਬੋਲਿਆ ਤੇ ਹੈ ਨਾ ਅਰਦਾਸ ਕੀਤੀ ਹੈ ਨਾ ਅੱਗੇ ਅੱਗੇ ਜੇ ਵਿਧਾਇਕ ਜਾ ਸਕਦੇ ਨੇ ਇਸ ਤੋਂ ਵੱਧ ਅਰਦਾਸ ਉਹ ਸਰਦਾਰ ਜੀ ਇਹ ਆਪੋ ਆਪਣੀ ਸੋਚ ਆ ਤੁਹਾਡੀ ਸੋਚ ਤੁਹਾਨੂੰ ਮੁਬਾਰਕ ਆ ਜਿਨ੍ਹਾਂ ਨੇ ਤੁਹਾਨੂੰ ਚੈਲੰਜ ਕੀਤਾ ਸੀ ਕਿ ਸੰਦੇਸ਼ ਨੇ ਪਹੁੰਚਾਉ ਆਪਣੀ ਸੇਵਾ ਵਿੱਚ ਕੰਮਜਾ ਹੋਏ ਨੇ ਨਹੀਂ ਕੋਈ ਕਿਸੇ ਦੀ ਅਰਦਾਸ ਲਈ ਆਪਣਾ ਸੰਦੇਸ਼ ਦੇਣਾ ਅਰਦਾਸ ਬਿਲਕੁਲ ਜੀ ਅਰਦਾਸ ਰਾਹੀਂ ਸੰਦੇਸ਼ ਕਾਮੁਨਿਕਲ ਗਿਆ ਜੀ ਇਹ ਗੱਲ ਕਿਉਂ ਨਹੀਂ ਸਿੱਧੀ ਕਹਿ ਰਹੇ ਕਿ ਟਕਰਾਵ ਦੇ ਕਰਕੇ ਹੀ ਮੈਂ ਸਾਰਿਆਂ ਨੂੰ ਸਿਰ ਜੋੜਨ ਵਾਸਤੇ ਮੈਂ ਇਸ ਕਰਕੇ ਪਿੱਛੇ ਹਟਿਆ ਜਾਂ ਮੈਂ ਦੇਖੋ ਸਰਦਾਰ ਜੀ ਮੇਰੇ ਆਰਾਮ ਨਾਲ ਗੱਲ ਸੁਣੋ ਇਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਕਤਰੀ ਬ੍ਰਾਹਮਣ ਸ਼ੂਤ ਵੈਸ਼ ਉਪਦੇਸ਼ ਚੋਂ ਵਰਨਾ ਕੋ ਸਾਂਝਾ ਆਹੀਂ ਇਥੋਂ ਜ਼ੁਲਮ ਦੇ ਖਿਲਾਫ ਤੇ ਲੜ ਸਕਦੇ ਆ ਤੇ ਮੈਂ ਪਹਿਲਾਂ ਵੀ ਕਿਹਾ ਸੀ ਬਾਹਰ ਲਈ ਕਿਸੇ ਵੀ ਤਾਕਤ ਦੇ ਨਾਲ ਮੈਂ ਹਜ਼ਾਰ ਵਾਰੀ ਲੜ ਲੂੰ ਪਰ ਸਾਡੇ ਗੁਰਦੁਆਰੇ ਦੇ ਅੰਦਰ ਕੋਈ ਮਾਹੌਲ ਅਕਤਖਤ ਦੇ ਉੱਤੇ ਮਾਹੌਲ ਖਰਾਬ ਹੋਵੇ ਇੱਕ ਸਿੱਖ ਉਹ ਕਿਵੇਂ ਕਰ ਸਕਦਾ ਉਹਨਾਂ ਨੇ ਵੀ ਤੇ ਸਹਿਯੋਗ ਕੀਤਾ ਹੈ ਨਾ ਮੈਂ ਉੱਥੇ ਕਿੰਨਾ ਚਿਰ ਰਿਹਾ ਉਹ ਮੇਰੇ ਕੋਲ ਬੈਠੀਆਂ ਸਾਰੀਆਂ ਜਥੇਬੰਦੀਆਂ ਔਰ ਜੋ ਸੰਦੇਸ਼ ਵੀ ਆ ਉਹ ਅਪਰਦਾਸ ਦੇ ਰਾਈ ਗੁਰੂ ਚਰਨਾਂ ਦੇ ਰਾਈ ਬੇਨਤੀ ਕਰਕੇ ਸਰਦਾਰ ਜੀ ਕਿੰਨੇ ਜੋ ਵੀ ਭੱਖ ਦੇ ਮੁੱਦੇ ਆ ਕਕਾਰਾਂ ਦੀ ਗੱਲ ਅੱਜ ਸਿੱਖਾਂ ਦੇ ਕਕਾਰਾਂ ਤੇ ਮੈਂ ਦਿੱਲੀ 에ਰਪੋਰਟ ਤੇ ਹਾਂ ਥੋੜੇ ਦਿਨ ਹੋਏ ਸਰਦਾਰ ਇੱਕ ਉਕਿੰਦਾ ਸਰਦਾਰ ਜੀ ਇੱਥੋਂ ਤੱਕ ਅਲਾਉਡ ਆ ਸਾਨੂੰ ਇਹਦੇ ਤੋਂ ਅੱਗੇ ਕੁਰਬਾਨ ਸਾਨੂੰ ਅਲਾਉਡ ਨਹੀਂ ਆ ਤੁਹਾਨੂੰ ਵੀ ਪਤਾ ਭਾਰਤੀ ਹਵਾ ਬਾਜੀ ਮਤਰਾਲੇ ਨੇ ਉੱਥੇ ਜਿਹੜੇ ਅਮਰਧਾਰੀ ਸਿੱਖ ਉਹਨਾਂ ਦੇ ਕੁਰਬਾਨ ਦੇ ਉੱਤੇ ਪਾਬੰਦੀ ਲਾਈ ਹੋਈ ਆ ਉਹਦੀ ਗੱਲ ਹੋਈ ਆ ਨਾ ਤੋਂ ਆਪਾਂ ਥੋੜਾ ਸਾਰਥਕ ਸੋਚੀਏ ਚੰਗਾ ਸੋਚੀਏ ਮਾਹੌਲ ਆਪਾਂ ਨੂੰ ਤੁਹਾਡੀ ਵੀ ਇਹ ਜ਼ਿੰਮੇਵਾਰੀ ਆ ਮੇਰੀ ਵੀ ਇਹ ਜ਼ਿੰਮੇਵਾਰੀ ਆ ਵੀ ਆਪਾਂ ਮਾਹੌਲ ਨੂੰ ਸਾਰਥਕ ਬਣਾ ਕੇ ਰੱਖੀਏ ਉੱਥੇ ਗੁਰੂ ਨੇ ਆਪਣੀ ਕਲਾ ਵਰਤਾਈ ਔਰ ਪੂਰਨ ਸ਼ਾਂਤਮਈ ਇਹ ਸਾਰਾ ਜਿਹੜਾ ਹੈਗਾ ਸੀ ਪੁਲਾਇਆ ਆਪਣੀ ਆਪੀ ਸਵਾਲ ਮੈਂ ਪੁੱਛਿਆ ਹੋਰ ਜਿਹੜਾ ਸੰਦੇਸ਼ ਵੀ ਦੇਣਾ ਸੀ ਇਹਦੇ ਬਰਤਨ ਦੀ ਬਣ ਚੁੱਕੀ ਸੀ ਸਹਿਮਤੀ ਗੁਰੂ ਨੇ ਬਣਾਈ ਬੇਦਬੀਆਂ ਜਦਰ ਸਾਹਿਬ ਜਿਹੜੀਆਂ ਹੋ ਰਹੀਆਂ ਨੇ ਇੱਕ ਆਖਰੀ ਸਵਾਲ ਹੈ ਤੁਸੀਂ ਸਾਰਥਿਕ ਦੀ ਗੱਲ ਕੀਤੀ ਸੀ ਸਾਰਥਿਕ ਤੇ ਆ ਜੰਨੇ ਆ ਗੁਰਕਾ ਸਾਹਿਬ ਦੀ ਬੇਦਬੀ ਹੋਈ ਹੈ ਥੋੜੇ ਦਿਨ ਪਹਿਲਾਂ ਬੇਦਬੀਆਂ ਹੋ ਰਹੀਆਂ ਨੇ ਕਿ ਐਸਪੀਸੀ ਇਹਦੇ ਉੱਤੇ ਕੁਝ ਕਰ ਰਹੀ ਹੈ ਦੁਕਾਨਾਂ ਦੇ ਉੱਤੇ ਗੁਟਕਾ ਸਾਫ ਸ਼ਰੀਆਂ ਵਿਕਰੇ ਨੇ ਕਿ ਉਹ ਤਾਂ ਜਿਹੜਾ ਵਿਅਕਤੀ ਸੀਗਾ ਉਹ ਰਾਮਸਤ ਤੋਂ ਲੈ ਕੇ ਆਇਆ ਸੀਗਾ ਸ਼ਿਦਾ ਸਾਹਿਬ ਤੋਂ ਪਰ ਦੁਕਾਨਾਂ ਦੇ ਉੱਤੇ ਵੀ ਗੁਟਕਾ ਸਾਹਿਬ ਵਿਕ ਰਹੇ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਨੇ ਉਹ ਕਹਿ ਲਿਏ ਕਿ ਹੋਰ ਵੀ ਥਾਵਾਂ ਤੇ ਕਈ ਜਿਹੜੇ ਆ ਉਹ ਛਾਪੇ ਜਾ ਰਹੇ ਨੇ ਉਹ ਮੰਗਦੇ ਤਿੰਨ ਜੁਫਾਈ ਸਰੂਪਾਂ ਦਾ ਵੀ ਫਿਲਟਰ ਕਰ ਲੀਏ ਚਲੋ ਸਰਦਾਰ ਜੀ ਇੱਕ ਜੈਕਟ ਕਰਕੇ ਲੈ ਲਓ ਜੀ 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 ਗੁਰੂ ਗ੍ਰੰਥ ਸਾਹਿਬ ਦੇ ਸਰੂਪ ਅਥਾਰਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋ ਠੀਕ ਹੈ ਜੀ ਇਹ ਠੀਕ ਹੈ ਕੁਝ ਥਾਵਾਂ ਦੇ ਉੱਤੇ ਗੁਟਕਾ ਸਾਹਿਬ ਦਿੰਦੇ ਨੇ ਆਪਣੇ ਧਿਆਨ ਚ ਮੈਨੂੰ ਸਮਾਂ ਤੇ দাও ਨਾ ਮੈਂ ਜਦੋਂ ਆਇਆ ਤੁਸੀਂ ਸਾਨੂੰ ਮੇਰੇ ਕੋਲ ਕਿੰਨਾ ਸਮਾਂ ਵਾ ਹਰ ਮਸਲੇ ਤੇ ਮੈਂ ਪਹਿਲ ਕੀਤੀ ਹਰ ਚੀਜ਼ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਔਰ ਮੇਰੇ ਤੇ ਗੁਰੂ ਦੀ ਬਹੁਤ ਕਿਰਪਾ ਆਪਾਂ ਜਿਹੜੇ ਵੀ ਮਸਲੇ ਦੇ ਉੱਤੇ ਗੁਰੂ ਨੇ ਮੈਨੂੰ ਕਿਹਾ ਗੁਰੂ ਨੇ ਕਲਾ ਵਰਤਾਈ ਉਹ ਮਸਲਾ ਜਿਹੜਾ ਸੀ ਉਹ ਠੀਕ ਹੋ ਗਿਆ ਅੱਜ ਦੇ ਕੌਮ ਇਥੇ ਪੂਰਨ ਸ਼ਾਂਤਮਈ ਆਪਣੇ ਸਿਧਾਂਤਾਂ ਨੂੰ ਯਾਦ ਕਰ ਗਈ ਆ ਤੇ ਬਹੁਤ ਚੰਗੀ ਗੱਲ ਆ ਮੈਂ ਕਿਨਾਂ ਆਪਾਂ ਨੂੰ ਸਾਰਿਆਂ ਨੂੰ ਗੁਰੂ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਜੀ ਕੌਮ ਇਹ ਕਿਤਾਬ ਕੀ ਖੜਾ ਚਾਹਦੇ ਨੇ ਇੱਕ ਵਾਰ ਇਹ ਗੱਲ ਨਹੀਂ ਸਿੱਖਾ ਜੀ ਦੇਖੋ ਧਰਮ ਪਰਵਰਤਨ ਕੀ ਕਿਵੇਂ ਜਾਓਗੇ ਜੇ ਧਰਮ ਪਰਵਰਤਨ ਬਹੁਤ ਜ਼ਿਆਦਾ ਵਧ ਰਿਹਾ ਹੈ ਉਹ ਤਾਂ ਧਰਮ ਪਰਵਰਤਨ ਦੀ ਗੱਲ ਕਰਦੇ ਆਪਾਂ ਨੂੰ ਦੋਸ਼ ਕਰ ਲੈਂਦਾ ਆਪਾਂ ਦੇਖੋ ਸਰਦਾਰ ਸਾਹਿਬ ਜੀ ਕੱਲਾ ਤੁਹਾਨੂੰ ਨਹੀਂ ਸਵਾਲ ਕਰਨ ਦਾ ਹੱਕ ਉਹਨਾਂ ਨੂੰ ਜਿਆਦਾ ਥੋੜਾ ਪ੍ਰੇਮ ਨਾਲ ਗੱਲ ਕਰੀਏ ਆਪਾਂ ਨੂੰ ਕੀ ਹੋਇਆ ਮੈਂ ਠੰਡਾ ਵਾਂ ਸਿੱਖਾ ਪਰਮਰਤਨ ਦਾ ਜੋ ਹੋ ਰਹੀ ਹੁੰਦੀ ਹੈ ਜਿਗਰ ਵੀ ਕੀਤਾ ਇਹਦੇ ਤੇ ਦੇਸ਼ਾ ਤੁਹਾਡਾ ਕਿੱਥੇ ਬਹੁਤ ਵੱਡਾ ਦੇਖੋ ਜੀ ਧਰਮ ਲਈ ਅਗਲੇ ਜਨਵਾਰਗੇ ਅੱਜ ਜੇ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਦੀ ਗੱਲ ਆ ਪਿਛੇ ਜੇ ਰਿਪੋਰਟ ਆਈ ਮੈਂ ਲਖਨਾਊ ਗਿਆ ਮੈਂ ਉਹ ਕੁਝ ਬੰਦਿਆਂ ਨਾਲ ਬੈਠਾ ਜਿਹੜੇ ਉੱਥੇ ਕੰਮ ਕਰ ਰਹੇ 3000 ਤੋਂ ਵੀ ਜ਼ਿਆਦਾ ਗਿਣਤੀ ਆ ਔਰ ਗੱਲ 2002 ਤੋਂ ਸ਼ੁਰੂ ਹੋਈ ਆ ਇਹ ਉਹ ਮਸਲੇ ਆ ਜਿਨ੍ਹਾਂ ਤੇ ਕੌਮ ਨੂੰ ਸ਼ਹਿਰਦ ਹੋਣਾ ਚਾਹੀਦਾ ਆਪਣੇ ਬੰਦਿਆਂ ਨੂੰ ਗਲ ਵਕੜੀ 'ਚ ਲੈਣਾ ਚਾਹੀਦਾ ਗਲ ਵਕੜੀ 'ਚ ਲੈ ਕੇ ਆਪਾਂ ਨੂੰ ਸਾਰੇ ਉਹਨਾਂ ਨੂੰ ਵਾਪਸ ਲਿਆਉਣਾ ਚਾਹੀਦਾ ਔਰ ਧਰਮ ਪ੍ਰਚਾਰ ਦੀ ਮੈਂ ਫੇਰ ਕਹਿੰਦਾ ਜਿਹੜੀ ਆਪਾਂ ਲਹਿਰ ਚਲਾਈ ਖਵਾਰ ਹੋਏ ਸਭ ਮਿਲਣਗੇ ਉਹਦੇ ਤਹਿਤ ਆਪਾਂ ਇਹ ਸਾਰਾ ਕਵਿਸ਼ਨ ਜਿੱਠ ਲਾਂਗੇ ਮੈਨੂੰ ਆਸ ਹੈ ਕਿ ਗੁਰੂ ਸਾਹਿਬ ਕਿਰਪਾ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਬੰਦਿਆਂ ਆਪ ਜੀ ਦੀ ਨਿਯੁਕਤੀ ਔਰ ਸੇਵਾ ਸੰਭਾਲ ਦੀ ਵਿਧੀ ਨੂੰ ਲੈ ਕੇ ਇਤਰਾਜ਼ ਕਰਦੀਆਂ ਸੀਗੀਆਂ ਜਿਹਦੇ ਕਰਕੇ ਸਮੱਸਿਆ ਆਈ ਉਹਨਾਂ ਨੂੰ ਕਿਵੇਂ ਕਲਾਵੇ 'ਚ ਲਾਓਗੇ ਜੀ ਅੱਜ ਦਾ ਦਿ ਇੱਕ ਦਿਨ ਆਊਗਾ ਇਹ ਸਾਰੀਆਂ ਹੀ ਮੇਰੀਆਂ ਜੱਥੇਬੰਦੀਆਂ ਪੰਥ ਦੀਆਂ ਇਹ ਮੈਨੂੰ ਸਰੋਪਾਉ ਦੇਣਗੀਆਂ ਦਸਤਾਰਾਂ ਵੀ ਦੇਣਗੀਆਂ ਔਰ ਜਿਵੇਂ ਅੱਜ ਗੁਰੂ ਨੇ ਕਿਰਪਾ ਕੀਤੀ ਦੇਖੋ ਮੈਨੂੰ ਤੁਸੀਂ ਵੀ ਬੜੇ ਸਵਾਲ ਪੁੱਛੇ ਮੇਰੇ ਖਿਲਾਫ ਕਿੰਨਾ ਕੁਸ਼ ਕਿਹਾ ਗਿਆ ਪਰ ਮੇਰਾ ਸੁਭਾਅ ਨਹੀਂ ਆ ਮੇਰਾ ਸੁਭਾਅ ਆ ਮਿਠਤ ਨੀਵੀ ਨਾਨਕਾ ਗੁਣ ਚੰਗਿਆਈਆਂ ਤਤ ਜਿੱਦਣ ਗੁਰੂ ਅਮਰਦਾਸ ਪਾਸ਼ਾ ਹੀ ਗੁਰੂ ਦੇ ਸਿੱਖ ਹਨ ਤੇ ਗੁਰੂ ਦੇ ਪੁਰਨਿਆਂ ਤੇ ਚੱਲਾਂ ਜਿੱਦਣ ਗੁਰੂ ਅਮਰਦਾਸ ਪਾਸ਼ਾ ਗੋਂਦਵਾਲ ਸਾਹਿਬ ਤਖਤ ਤੇ ਹੀ ਗੁਰੂ ਅਮਰਦਾਸ ਜੀ ਤੀਸਰੇ ਪਾਸ਼ਾ ਤੇ ਗੁਰੂ ਅੰਗਦ ਦੇਵ ਜੀ ਦੇ ਪੁੱਤਰ ਉਦੋਂ ਪਾਸ਼ਾ ਗੁਰੂ ਅੰਗਦ ਦੇਵ ਦੀ ਜੋਤੀ ਜੋ ਸਮਾ ਗੁਰੂ ਅੰਗਦ ਦੇਵ ਜੀ ਦੇ ਪੁੱਤਰ ਭਾਈ ਦਾਤੂ ਨੇ ਜਾ ਕੇ ਸੱਚੇ ਬਾਸ਼ਾ ਨੂੰ ਲੱਤ ਮਾਰੀ ਗੁਰੂ ਸਾਹਿਬ ਥੱਲੇ ਡੇ ਦਿੱਤਾ ਗੁਰੂ ਸਾਹਿਬ ਉੱਠੇ ਤੇ ਭਾਈ ਦਾਤੂ ਦੇ ਚਰਨ ਘੁੱਟਣ ਲੱਗ ਪਏ ਮੈਂ ਬਜ਼ੁਰਗਾਂ ਤੁਸੀਂ ਨੌਜਵਾਨ ਹੋ ਮੇਰੇ ਹੱਡ ਸਖਤ ਆ ਤੁਹਾਨੂੰ ਛੱਡ ਲੈਂਦੀ ਗੁਰੂ ਨੇ ਬਹੁਤ ਸਾਰੇ ਸਾਨੂੰ ਥਾਵਾਂ ਦੇ ਉੱਤੇ ਨਿਮਰਤਾ ਸਿਖਾਈ ਆ ਅਹੀਂ ਗੁਰੂ ਦੇ ਸਿੱਖਾਂ ਔਰ ਮੇਰਾ ਇਹ ਸੁਭਾਅ ਹਮੇਸ਼ਾ ਹੀ ਅਹੀਂ ਕੌਮ ਇਕੱਠੀ ਕਰਨੀ ਆ ਕੌਮ ਇਕੱਠੀ ਇਦਾਂ ਹੀ ਹੋਣੀ ਆ ਜਦੋਂ ਅਸੀਂ ਗੁਰੂ ਦੇ ਸਿਧਾਂਤਾਂ ਦੀ ਰੌਸ਼ਨੀ ਦੇ ਵਿੱਚ ਗੁਰਮਤਿ ਦੀ ਰੌਸ਼ਨੀ ਦੇ ਵਿੱਚ ਇੱਕ ਦੂਜੇ ਨਾਲ ਥੋੜਾ ਬਹਿ ਜੀਏ ਗੱਲਬਾਤ ਕਰ ਲਈਏ ਔਰ ਸ਼ੈਨਸ਼ੀਲਤਾ ਰੱਖ ਲਈਏ ਮੈਂ ਫੇਰ ਦਹਰੋਣਾ ਇਹ ਸਮੁੱਚਾ ਪੰਥ ਇੱਕ ਵਾ ਥੋੜੇ ਥੋੜੇ ਹੈਗੇ ਆ ਵਖਰੇਵੇਂ ਇਹ ਇੱਕ ਮੁੱਠ ਹੋਵਾਂਗੇ ਆ ਰੌਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਹੀ ਜਥੇਬੰਦੀਆਂ ਸਾਡੀਆਂ ਸ੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਪੰਥ ਦੇ ਝੰਡੇ ਦੇ ਹੇਠਾਂ ਇਕੱਠੀਆਂ ਹੋਣਗੀਆਂ ਇਹ ਮੈਨੂੰ ਆਸ ਹੀ ਨਹੀਂ ਇਹ ਮੈਨੂੰ ਵਿਸ਼ਵਾਸ ਆ ਜੋਹਨ ਸਿੰਘ ਸਾਹਿਬ ਨੂੰ ਮਿਲ ਕੇ ਆਇਆ ਹਾਂ ਕੀ ਉਹਨਾਂ ਦੀ ਸੋਚ ਹੈ ਕੀ ਉਹਨਾਂ ਦੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਸੋਚ ਰੱਖਦੇ ਨੇ ਜੀ ਉਹ ਸਿੱਖਾਂ ਲਈ ਜਾਂ ਅਸੀਂ ਜਾਈਏ ਆਉਣ ਵਾਲੇ ਕੀੜੀ ਦੀ ਚਿੰਤਾਤ ਨੇ ਥੋੜੇ ਜੇ ਨਸ਼ੇ ਨੂੰ ਲੈ ਕੇ ਤੁਸੀਂ ਤਾਂ ਮੁਲਾਕਾਤ ਕੀਤੀ ਹੈ ਜੀ ਉਹਨਾਂ ਦੇ ਨਾਲ ਮੈਂ ਨੇ ਇੱਕ ਗੱਲ ਪਾਈ ਬਲਵੰਤ ਸਿੰਘ ਰਾਜਵਾਨੇ ਦੇ ਵੇਖੀ ਉਹ ਚੜ੍ਹਦੀ ਕਲਾ ਜਬਾਤ ਜਿਹੜਾ ਦਗ ਦਗ ਕਰਦਾ ਇੰਨੇ ਸਾਲਾਂ ਤੋਂ ਜਿਹੀ ਹਿਲਚਾ ਨਾਮ ਬਾਣੀ ਦੇ ਰਸੀ ਹੋੜੇ ਬਣੇ ਹੋਏ ਚਿੰਤਾਤ ਤੇ ਹਰ ਸਿੱਖ ਹੁੰਦਾ ਜੋ ਵੀ ਬਾਹਰ ਚੱਲਦਾ ਪਰ ਉਹਨਾਂ ਨੂੰ ਇਹ ਵਿਸ਼ਵਾਸ ਆ ਤੇ ਯਕੀਨ ਆ ਤੇ ਗੁਰੂ ਨੇ ਕਲਾ ਵਰਤਾ ਦੇਣੀ ਆ ਅਸੀਂ ਫੇਰ ਗੁਰੂ ਦੇ ਰਸਤੇ ਦੇ ਉੱਤੇ ਚੱਲ ਪੈਣਾ ਗੁਰਮਤਿ ਦੀ ਰੋਸ਼ਨੀ ਚੱਲ ਪੈਣਾ ਔਰ ਆਪਸੀ ਪ੍ਰੇਮ ਪਿਆਰ ਮੁਹੱਬਤ ਪੰਥ ਦੀ ਹੈਗੀ ਆ ਤੇ ਬਣੀ ਰਹਿਣੀ ਆ ਬੜੇ ਉੱਚ ਦੀ ਕਲਾ ਚ ਨਿਵਾਗੁਰ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਜੇ ਜੀ ਤੁਹਾਡੀ ਤਾਜਪੁਰ ਜੀ ਨੂੰ ਲੈ ਕੇ ਅੱਜ ਵੀ ਜਿਹੜੀਆਂ ਉਹ ਜਥੇਬੰਦੀਆਂ ਅਫਲੋ ਦੇ ਚ ਖੜੀਆਂ ਨੇ ਉਹ ਹੀ ਕਾਰਨ ਸੀ ਕਿ ਤੁਹਾਨੂੰ ਸੰਦੇਸ਼ ਨਹੀਂ ਪੜ ਦਿੱਤਾ ਜਾਂ ਕੀ ਕਹਿਣਾ ਚਾਹੁੰਦੇ ਹੋ ਕਿ ਇਹਨਾਂ ਨੇ ਤੇ ਆਪਣੀ ਮਨਾਈ ਕੋਈ ਕੋਈ ਕਿਸੇ ਨੇ ਨਹੀਂ ਮਨਾਈ ਦੇਖੋ ਅੱਜ ਸੀ ਧਾਨੂ ਯਾਦ ਕਰਨ ਦਾ ਦਿਨ ਠੀਕ ਹੈ ਜੀ ਧੰਨਵਾਦ ਸ਼ਹੀਦਾਂ ਨੂੰ ਪ੍ਰੇਮ ਉਹ ਪਿਆਰ ਨਾਲ ਯਾਦ ਕੀਤਾ ਜਾਂਦਾ ਮੇਰੀ ਅਰਦਾਸ ਤੇ ਵਿੱਚ ਜੇ ਤੁਹਾਨੂੰ ਕੋਈ ਕਮੀ ਲੱਗਦੀ ਆ ਪੰਥਕ ਜਜ਼ਬੇ ਦੀ ਕਮੀ ਲੱਗਦੀ ਆ ਪੰਥਕ ਸਪਿਰਟ ਦੀ ਕਮੀ ਆ ਤੇ ਫਿਰ ਤੁਸੀਂ ਗੱਲ ਕਰ ਸਕਦੇ ਹੋ ਇਹ ਸਾਰੇ ਮੈਂ ਤੁਹਾਨੂੰ ਕਹਤਾ ਪ੍ਰਵਾਨ ਕਰਨ ਕੇ ਕੋਈ ਗੱਲ ਨਹੀਂ ਆਪਾਂ ਨੂੰ ਚੜ੍ਹਦੀ ਕਲਾ ਦੇ ਰਹੇ ਹਾਂ